ਗੁਰਦਾਸਪੁਰ ਦਿਵਾਲੀ ਵਾਲੇ ਦਿਨ ਵੀ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਅਤੇ ਐਸਐਸਪੀ ਅਦਿੱਤਿਆ ਨੇ ਪਿੰਡਾਂ ਦਾ ਦੌਰਾ ਕੀਤਾ ਤੇ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਕੇ ਫਸਲ ਦੀ ਰਹਿਤ ਖੋਦ ਨਾ ਸੜਨ ਦੀ ਅਪੀਲ ਕੀਤੀ ਤੇ ਕਿਸਾਨਾਂ ਨੂੰ ਪ੍ਰਾਲੀ ਪ੍ਰਬੰਧਨ ਲਈ ਜਾਗਰੂਕ ਵੀ ਇਸ ਦੌਰਾਨ ਕੀਤਾ ਗਿਆ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਗੁਰਦਾਸਪੁਰ ਵੱਲੋਂ ਪਿੰਡ ਸੋਹਲ ਅਤੇ ਸਹਾਰੀ ਵਿਖੇ ਜਾ ਕੇ ਕਿਸਾਨਾਂ ਦੇ ਨਾਲ ਪਰਾਲੀ ਪ੍ਰਬੰਧਨ ਨਾਲ ਸੰਬੰਧਿਤ ਗੱਲਬਾਤ ਕੀਤੀ ਗਈ ਤੇ ਕਿਹਾ ਕਿ ਖੇਤੀਬਾੜੀ ਵਿਭਾਗ ਵੱਲੋਂ ਕਿਸਾਨਾਂ ਨੂੰ ਲਿੰਦਾ ਖੇਤੀ ਮਸ਼ੀਨਰੀ ਮੁਹੱਈਆ ਕਰਵਾਈ ਗਈ ਹੈ ਇਸ ਮੌਕੇ ਗੱਲ ਕਰਦੇ ਹਾਂ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਨੇ ਕਿਹਾ ਕਿ ਸਮੂਚਾ ਪ੍ਰਸ਼ਾਸਨ ਜਿਸ ਵਿੱਚ ਸਿਵਲ ਤੇ ਪੁਲਿਸ ਵਿਭਾਗ ਸ਼ਾਮਲ ਹੈ ਉਹਨਾਂ ਦੇ ਵੱਲੋਂ ਪਿੰਡ-ਪਿੰਡ ਜਾ ਕੇ ਕਿਸਾਨਾਂ ਨੂੰ ਮਿਲਿਆ ਜਾ ਰਿਹਾ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਇਹ ਹੈ ਕਿ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਅਪੀਲ ਕੀਤੀ ਜਾ ਰਹੀ ਹੈ ਦੱਸਦੇ ਕਿ ਦਿਵਾਲੀ ਵਾਲੇ ਦਿਨ ਵੀ ਸਿਵਲ ਤੇ ਪੁਲਿਸ ਵਿਭਾਗ ਦੀਆਂ ਟੀਮਾਂ ਫੀਲਡ ਦੇ ਵਿੱਚ ਰਹੀਆਂ ਤਾਂ ਜੋ ਪਰਾਲੀ ਨੂੰ ਅੱਗ ਲਗਾਉਣ ਦੇ ਰੁਝਾਨ ਨੂੰ ਠੱਲ ਪਾਈ ਜਾ ਸਕੇ ਸਟਾਰ نیوز ਪੰਜਾਬੀ ਟੀਵੀ ਦੇ ਲਈ ਲਾਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਅੱਜ ਜੀ ਅਸੀਂ ਸੋਹਲਪਿੰਡ ਦੇ ਵਿੱਚ ਆਏ ਹਾਂ ਕਿ ਇੱਥੇ ਆਲਰੇਡੀ ਸਾਡਾ ਸਟਬਲ ਮੈਨੇਜਮੈਂਟ ਦਾ ਪ੍ਰੋਗਰਾਮ ਚੱਲ ਰਿਹਾ ਸਾਡੇ ਨੋਡਲ ਅਫਸਰ ਕਲਸਟਰ ਅਫਸਰ ਐਗਰੀਕਲਚਰ ਡਿਪਾਰਟਮੈਂਟ ਦੇ ਸਿਵਲ ਦੇ ਆਫੀਸਰ ਹਾਜ਼ਰ ਨੇ ਐਂਡ ਇਸ ਪਿੰਡ ਦੇ ਵਿੱਚ ਲਾਸਟ ਈਅਰ ਇਵਨ ਤਿੰਨ ਕੇਸਿਸ ਫਾਰਮ ਫਾਇਰ ਦੇ ਰਿਪੋਰਟ ਹੋਏ ਸੀ ਸੋ ਇਸ ਵਾਰ ਇਸ ਪਿੰਡ ਨੇ ਬਹੁਤ ਵਧੀਆ ਰਿਜ਼ਲਟਸ ਦਿੱਤੇ ਨੇ ਐਂਡ ਹੁਣ ਤੱਕ ਇੱਕ ਵੀ ਇਨਸੀਡੈਂਟ ਰਿਪੋਰਟ ਨਹੀਂ ਹੋਇਆ ਐਂਡ ਜਿੰਨੇ ਵੀ ਤਕਰੀਬਨ 80% ਫਸਲ ਦੀ ਕਟਾਈ ਹੋ ਚੁੱਕੀ ਹੈ ਸੋ ਜੋ ਮੈਨੂੰ ਇੱਥੇ ਇਕੱਤਰ ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਅੱਗ ਨਾ ਲਾਉਣ ਦਾ ਲੋਕਾਂ ਨੇ ਆਪਣਾ ਫੈਸਲਾ ਕੀਤਾ ਐਂਡ ਜਿੰਨੀ ਵੀ ਵਾਧੂ ਆਪਣੇ ਫਸਲਾਂ ਦਾ ਪਿੱਛੇ ਨਾੜ ਹੈ ਉਸ ਦੀ ਬੇਲਿੰਗ ਕਰਕੇ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋਵੋਗੇ ਇਸ ਨੂੰ ਜਮ੍ਹਾਂ ਕੀਤੀ ਜਾ ਰਹੀ ਹੈ ਜੀ ਸੋ ਅਸੀਂ ਅੱਜ ਦਾ ਦਿਨ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਬੱਲਾਂ ਸੁਣ ਕੇ ਸੁਝਾਅ ਲਏ ਨੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਲਪਿੰਡ ਇੱਕ ਮਾਡਲ ਪਿੰਡ ਜੋ ਉੱਪਰ ਕੇ ਸਾਰਿਆਂ ਵਾਸਤੇ ਇੱਕ ਐਗਜ਼ਾਮਪਲ ਬਣ ਗਿਆ। ਆਬਵੀਅਸਲੀ ਜਿਹੜੀਆਂ ਉਹਨਾਂ ਨੂੰ ਮੁਸ਼ਕਲ ਆ ਰਹੀਆਂ ਜਾਂ ਉਹਨਾਂ ਦੇ ਅਨੁਸਾਰ ਜਿਹੜੀਆਂ ਕੁਝ ਚੇਂਜਸ ਕੀਤੀਆਂ ਜਾ ਸਕਦੀਆਂ ਨੇ ਜਿਹਦੇ ਨਾਲ ਕਿ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਕਟਾਈ ਤੇ ਬਜਾਈ ਦੇ ਵਿੱਚ ਵਿਚਾਲੇ ਜੇਕਰ ਥੋੜਾ ਸਮਾਵਧ ਮਿਲੇ ਤਾਂ ਉਸ ਦੇ ਨਾਲ ਸਟਬਲ ਅਰेंजमेंट ਹੋਰ ਵਧੀਆ ਤਰੀਕੇ ਨਾਲ ਹੋ ਸਕਦਾ। ਸਰਕਾਰ ਦੇ ਪ੍ਰਸ਼ਾਸਨ ਵੱਲੋਂ ਸਾਰੇ ਦਿਲਾਵਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਤੰਦਰੁਸਤੀ ਬਖਸ਼ੇ ਅਤੇ ਅਮਨ-ਮਾਨ ਕਾਇਮ ਰੱਖੇ ਅੱਜ ਡੀਸੀ ਸਾਹਿਬ ਦੇ ਨਾਲ ਆਜ ਜਿੱਥੇ ਜੁਆਇੰਟ ਸਾਡਾ ਜਿਹੜਾ ਹੈਗਾ ਇੰਸਟ ਇੰਟਰੈਕਸ਼ਨ ਸੀ ਕਿਸ ਨਾਮ ਦੇ ਨਾਲ ਤਾਂ ਇੱਕ ਤਾਂ ਅਸੀਂ ਜਿਹੜਾ ਹੈਗਾ ਇੱਥੇ ਆ ਕੇ ਅਸੀਂ ਇੰਟਰੈਕਟ ਕੀਤਾ ਹੈਗਾ ਬਾਕੀ ਜਿੱਦਾਂ ਕਿ ਡੀਸੀ ਸਾਹਿਬ ਨੇ ਦੱਸਿਆ ਹੈਗਾ ਕਿ ਜੇ ਪ੍ਰਾਲੀ ਦੇ ਮੈਨੇਜਮੈਂਟ ਵਾਸਤੇ ਜਿਹੜੇ ਹੈਗੇ ਸੁਝਾਅ ਜਿਹੜੇ ਹੈਗੇ ਲਿੱਤੇ ਗਏ ਸੀ ਨਿਸ਼ਾਨਾ ਨੂੰ ਮੋਟੀਵੇਟ ਵੀ ਕੀਤਾ ਗਿਆ ਹੈ ਇਸ ਤੋਂ ਇਲਾਵਾ ਜਿਹੜੇ ਇਨਫੋਰਸਮੈਂਟ ਦੀ ਗੱਲ ਕਰੀਏ ਤਾਂ ਲਗਭਗ 270 ਦੇ ਕਰੀਬ ਅਸੀਂ ਜਿਹੜੀ ਹੈਗੀ ਫੈਸਟ ਅਡਆਫਸਰਸ ਵੈਲੋਂ ਜਿਹੜੀਆਂ ਹੈਗੀ ਮੀਟਿੰਗ ਅਸੀਂ ਵੱਖ-ਵੱਖ ਥਾਵਾਂ ਤੇ ਹਲੇ ਤੱਕ ਕਰ ਚੁੱਕੇ ਹੈਗੇ ਸਾਡੀ ਜੋ ਸਿਵਲ ਤੇ ਪੁਲਿਸ ਦੀ ਜਿਹੜੀ ਜੁਆਇੰਟ ਹੈ ਪਾਲੀ ਪ੍ਰੋਟੈਕਸ਼ਨ ਫੋਰਸ ਉਹ ਵੀ ਜਿਹੜੀ ਹੈਗੀ ਪੌਪ-ਅਪ ਜਿਹੜੀ ਇਨਫੋਰਸਮੈਂਟ ਨੂੰ ਦੇਖ ਰਹੀ ਹੈ ਇਹਦੇ ਚ ਅਸੀਂ ਡੀਸੀ ਸਾਹਿਬ ਦੇ ਨਾਲ ਪਹਿਲਾਂ ਵੀ 3 ਮੀਟਿੰਗ ਕਰ ਚੁੱਕੇ ਹੈਗੇ ਐਂਡ ਅਸੀਂ ਵੱਖ-ਵੱਖ ਜਿਹੜੇ ਥਾਵਾਂ ਤੇ ਅਸੀਂ ਜਾ ਰਹੇ ਹੈਗੇ ਉਹਨਾਂ ਕਿਸਾਨਾਂ ਨੂੰ ਮੋਟੀਵੇਟ ਕਰ ਰਿਹਾ ਹੈ ਅਗੇਨ ਸਾਡੀ ਸਾਰਿਆਂ ਦੇ ਨਾਲ ਅਪੀਲ ਹੈਗੀ ਕਿ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰਨ ਇਹੋ ਜਿਹੀ ਕੋਈ ਇਨਸੀਡੈਂਟ ਰਿਪੋਰਟ ਹੁੰਦਾ ਹੈ ਤਾਂ ਇਮੀਡੀਏਟਲੀ ਜਿਹੜਾ ਹੈਗਾ ਪੁਲਿਸ ਤੇ ਧਿਆਨ ਚ ਲਿਆਉਣ ਜਿਹੜੇ ਸਾਡੇ ਸਪੈਸ਼ਲ ਪੌਸੇਜ ਹੈਗੇ ਉਹ ਉੱਥੇ ਵੀ ਲੱਗੀ ਹੋਇਆ ਅਸੀਂ ਜਿਹੜਾ ਹੈਗਾ ਲਗਭਗ 32 ਲਗਭਗ ਨਾਕੇ ਜਿਹੜੇ ਲਾਏ ਹੈਗੇ ਸਾਡੇ ਤੇਰਾ ਜੀਓ ਸਾਹਿਬਾਨ ਜਿਹੜਾ ਹੈਗੇ ਅਲੋਂਗ ਵਿਦ ਜਿਹੜੇ ਡਿਊਟੀ ਮੈਜਿਸਟ੍ਰੇਟ ਹੈ ਉਹ ਉਹ ਤਨਾਤ ਹੈਗੇ ਅਸੀਂ ਪੂਰੀ ਤਰੀਕੇ ਨਾਲ ਅਲਰਟ ਹੈਗੇ ਸਾਡੀ ਜਿਹੜੀ ਟੀਮਾਂ ਹੈਗੀ ਉਹ ਉਹ ਜਿਹੜੀ ਹੈਗੀ ਰਾਤ ਦੇ ਵਿੱਚ ਕਿਸੇ ਵੀ ਸਥਿਤੀ ਹੈ ਉਹਦੇ ਨਿਪਟਣ ਲਈ ਅਸੀਂ ਤਿਆਰ ਹੈਗੇ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹੈਗੇ ਕਿ ਉਹ ਜਿਹੜਾ ਰਾਤ ਦੇ ਟਾਈਮ ਥੋੜਾ ਸਾ ਧਿਆਨ ਰੱਖਣ ਕਿਉਂਕਿ ਅਤੀਸ਼ਬਾਜੀ ਕਰਕੇ ਕਿਸੇ ਆਗਜਨੀ ਦੀ ਘਟਨਾਵਾ ਨਾ ਹੋ ਜੇ ਇਸ ਲਈ ਥੋੜਾ ਸਾ ਅਵੇਰਨੈਸ ਕਰਨਾ ਹੈ ਤੇ ਉਹਨਾਂ ਨੂੰ ਲੱਗਦਾ ਹੈਗਾ ਕਿ ਕਿਤੇ ਵੀ ਇਹੋ ਜਿਹੀ ਚੀਜ਼ਾਂ ਰਿਪੋਰਟ ਹੋਈਆਂ ਤਾਂ ਇਮੀਡੀਏਟਲੀ 112 ਜਾਂ ਪੁਲਿਸ ਕੰਟਰੋਲ ਰੂਮ ਦਾ ਜਿਹੜਾ ਨੰਬਰ ਹੈਗਾ 100 ਉਹਨਾਂ ਦੇ ਨਾਲ ਸੰਪਰਕ ਕਰ ਅਸੀਂ ਜਿਹੜਾ ਹੈਗਾ ਫਾਇਰੋਗੇਟ ਡਿਪਾਰਟਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਓਵਰਨਾਈਟ ਜਿਹੜਾ ਹੈਗਾ ਇਹਦੇ ਲਈ ਵੇਢੀ ਹੈ ਜੀ ਜੋ ਸ਼ਾਲਾਲ ਜਿਹੜਾ ਹੈਗਾ ਮਨਾਇਆ ਜਾਵੇ ਐਂਡ ਸਾਨੂੰ ਵੀ ਕੋਈ ਅਗਰ ਕੋਈ ਸਸਪੀਸ਼ੀਅਸ ਐਕਟੀਵਿਟੀ ਹੈ ਜਾਂ ਕੋਈ ਵਿਸ਼ਵਾਤੀ ਅੰਸਰ ਹੈ ਉਹਦੇ ਬਾਰੇ ਕੋਈ ਸੂਚਨਾ ਹੈ ਤਾਂ ਇਮੀਡੀਏਟਲੀ ਸਾਨੂੰ ਸੂਚਿਤ ਕੀਤਾ ਜਾਵੇ ਉਹਦੇ ਸਤਿਕਾਰਯੋਗ ਡਿਪਟੀ ਸਾਹਿਬ ਐਸਐਸਬੀ ਸਾਹਿਬ ਚੀਫ ਸਾਹਿਬ ਸਾਰੇ ਸਾਡੇ ਪਿੰਡ ਆਈ ਸੀਗੇ ਜੀ ਅੱਜ ਮੇਨ ਜਿਹੜਾ ਮਕਸਦ ਸੀਗਾ ਪਰਾਲੀ ਨੂੰ ਅੱਗ ਨਾਲ ਲਾਈ ਚਾਲਦੇ ਤੇ ਸਾਡੇ ਪਿੰਡ ਨੇ ਵੈਸੇ ਪਹਿਲਾਂ ਹੀ ਪਰਾਲਾ ਕੀਤਾ ਸਾਰੇ ਆ ਇਹਨਾਂ ਦੇ ਕਹਾਂ ਤੇ ਮਹਿਕਮਾ ਜਿਹੜਾ ਚੀਫ ਸਾਹਿਬ ਦਾ ਆ ਇਹਨਾਂ ਸਾਰਿਆਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ ਜਿਹੜੀ ਇੱਕ ਦੋ ਬੰਦੇ ਨੇ ਅੱਗ ਲਗਾਈ ਸੀ ਪਿਛਲੀ ਵਾਰ ਐਤਕੀ ਉਹ ਨਹੀਂ ਲਾਈ ਕਿਸੇ ਨੇ ਸਾਰਿਆਂ ਨੂੰ ਇਹਨਾਂ ਨੂੰ ਘਰ ਘਰ ਜਾ ਕੇ ਨੰਬਰਦਾਰਾਂ ਸਾਰਿਆਂ ਕਿਹਾ ਅਸੀਂ ਵੀ ਰਿਕਵੈਸਟ ਕੀਤੀ ਕਿ ਐਤਕੀ ਅੱਗ ਨਾ ਲਾਈ ਜਾਵੇ ਇਹ ਮੇਨ ਮੁੱਦਾ ਜਿਹੜਾ ਅੱਗ ਲਾਉਣ ਦਾ ਸੀਗਾ ਜਿਹਦੇ ਕਰਕੇ ਅੱਜ ਮੇਨ ਇਹਨਾਂ ਨੇ ਮੀਟਿੰਗ ਰੱਖੀ ਵੇਖੋ ਦੀਵਾਲੀ ਵਾਲਾ ਦਿਨ ਹੈ ਖੁਸ਼ੀਆਂ ਦਾ ਤਿਹਾਰ ਹੈ ਸਾਰ ਅਫਸਰ ਅਫਸਰ ਵਾਸਤੇ ਪਰ ਬਹੁਤ ਵੱਡਾ ਪਰਾਲਾ ਹੈ ਹਰ ਵਿਭਾਗ ਦੇ ਜਿਹੜਾ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਆਏ ਨੇ ਸਾਡੇ ਪਿੰਡ ਆਣ ਕੇ ਨਾਲ ਆਪਣੇ ਸੁਝਾਅ ਦਿੱਤੇ ਨੇ ਉਹ ਜਿਹੜੀਆਂ ਇੱਕ ਦੋ ਮੁਸ਼ਕਲਾਂ ਉਹਨਾਂ ਨੂੰ ਅਸੀਂ ਦਸੀਆਂ ਉਹ ਕਹਿੰਦੇ ਜਲਦ ਉਹਨਾਂ ਦਾ ਹੱਲ ਕੀਤਾ ਜਾਵੇਗਾ ਬਸ ਇਹੋ ਕੋਈ ਕਹਿਣਾ ਸੀਗਾ ਵਾਹਿਗੁਰੂ ਕੀ ਕਾ